चार बच्चे हैं बाहर के पैदा हुए, वहाँ पले हैं, वहाँ पढ़े लिखे हैं। वो फ्रेंच बोलते हैं और डच बोलते हैं, हिंदी बोलते हैं, मगर वो पंजाबी के भी माहिर हैं। मतलब सीखनी चाहिए बस वो बोली। सरकारी स्कूल में पढ़े, प्राइवेट स्कूल में पढ़े, इंग्लिश हमारी आज का रोजगार की भाषा है। इसका मतलब ये नहीं है कि हम पंजाबी भूल
ਨਵੀਆਂ ਕਲਮਾਂ ਨਵੀਂ ਉਡਾਨ, ਬਾਲ ਲੇਖਕ ਨੂੰ ਉਤਸ਼ਾਹਿਤ ਕਰਨ ਲਈ ਦੋ ਰੋਜ਼ਾ ਅੰਤਰਰਾਸ਼ਟਰੀ ਕਾਨਫਰੰਸ ਸੰਗਰੂਰ ਮਸਤੂਆਣਾ ਸਾਹਿਬ ਵਿਖੇ ਸ਼ੁਰੂ ਹੋਈ। ਸਰੀ ਕੈਨੇਡਾ ਸੁੱਖੀ ਬਾਠ ਨੇ ਦੱਸਿਆ ਕਿ ਇਸ ਕਾਨਫਰੰਸ ਵਿੱਚ ਪਾਕਿਸਤਾਨ, ਰਾਜਸਥਾਨ, ਵਿਦੇਸ਼ਾਂ ਤੇ ਪੰਜਾਬ ਭਰ ਚੋਂ 800 ਦੇ ਕਰੀਬ ਉੱਭਰਦੇ ਬਾਲ ਲੇਖਕ ਭਾਗ ਲੈ ਰਹੇ ਨੇ। ਇਹਨਾਂ ਲੇਖਕਾਂ ਦੁਆਰਾ ਕਵਿਤਾਵਾਂ, ਗੀਤ, ਲੋਕ ਗੀਤਾਂ ਦੀ ਸਿਰਜਣਾ ਕੀਤੀ ਗਈ ਅਤੇ ਇਹਨਾਂ ਦੇ ਮੁਕਾਬਲੇ ਇਸ ਕਾਨਫਰੰਸ ਵਿੱਚ ਕਰਵਾਏ ਜਾ ਰਹੇ ਹਨ। ਉਹਨਾਂ ਦੱਸਿਆ ਕਿ ਸੰਸਥਾ ਦਾ ਉਦੇਸ਼ ਪੰਜਾਬੀ ਮਾਤ ਭਾਸ਼ਾ ਨੂੰ ਪ੍ਰਫੁੱਲਿਤ ਕਰਨਾ ਹੈ ਅਤੇ ਭਾਸ਼ਾ ਦੇ ਜ਼ਰੀਏ ਬੱਚਿਆਂ ਨੂੰ ਸਾਹਿਤ ਦੇ ਨਾਲ ਜੋੜਨਾ ਹੈ। ਸੂਬੇ ਭਰ ਵਿੱਚੋਂ ਆਏ ਇਹਨਾਂ ਬਾਲ ਲੇਖਕਾਂ ਨੇ ਗੀਤ, ਕਵਿਤਾ ਤੇ ਲਿਖਣ ਕਲਾ ਦੇ ਮੁਕਾਬਲਿਆਂ ਵਿੱਚ ਭਾਗ ਲਿਆ। ਮਾਹਿਰ ਜੱਜਾਂ ਵੱਲੋਂ ਇਹਨਾਂ ਨੂੰ ਪੋਜੀਸ਼ਨਾਂ ਦਿੱਤੀਆਂ ਗਈਆਂ। ਅਸੀਂ ਇਹਨਾਂ ਬਾਲ ਲੇਖਕਾਂ ਨੂੰ ਸਟੇਜ ਤੇ ਸਨਮਾਨਿਤ ਵੀ ਕੀਤਾ। ਬਾਠ ਨੇ ਕਿਹਾ ਕਿ ਸਾਡੇ ਇਸ ਉਪਰਾਲੇ ਵਿੱਚ ਬਹੁਤ ਸਾਰੇ ਵਿਅਕਤੀ ਸਾਡੇ ਨਾਲ ਜੁੜੇ ਹਨ ਅਤੇ ਇਹ ਉਡਾਨ ਅੱਗੇ ਵੱਲ ਵਧ ਰਹੀ ਹੈ। ਇਸ ਮੌਕੇ ਪੰਜਾਬ ਭਰ 'ਚ ਬਹੁਤ ਸਾਰੇ ਲੇਖਕ ਵੀ ਪੁੱਜੇ ਹੋਏ ਸਨ। ਉਹਨਾਂ ਲੇਖਕਾਂ ਨੇ ਇਹਨਾਂ ਬਾਲ ਲੇਖਕਾਂ ਨੂੰ ਚੰਗੇ ਲੇਖਕ ਬਣਾਉਣ ਦੇ ਗੁਣ ਵੀ ਸਟੇਜ ਤੋਂ ਦੱਸੇ।
अब मेरे चार बच्चे हैं बाहर के पैदा हुए, वहाँ पले हैं, वहाँ पढ़े लिखे हैं। वो फ्रेंच बोलते हैं और डच बोलते हैं, मगर वो हिंदी बोलते हैं, मगर वो पंजाबी के भी माहिर हैं। सो सभी को बोली जितनी मर्जी मतलब सीखनी चाहिए बस वो बोली। बच्चे जिस मर्जी स्कूल में पढ़े, सरकारी स्कूल में पढ़े, प्राइवेट स्कूल में पढ़े, हाँ, लैंग्वेज जितनी मर्जी यूज़ करें, बरतें और सीखें। इंग्लिश हमारी आज का रोजगार की भाषा बन गई है, वो सीखना ज़रूरी है। मैं ये आम कह रहा हूँ भाई, इसका मतलब ये नहीं है कि हम पंजाबी भूल जाएं या अपनी जो भी मतलब लैंग्वेज है उसको भूल जाएं।
ਛੋਟੀ ਉਮਰੇ ਪਿਆਰ ਲੈਂਦੀਆਂ, ਵੱਡੀਆਂ ਹੋ ਦੁੱਖ ਵੰਡ ਲੈਂਦੀਆਂ। ਛੋਟੀ ਉਮਰੇ ਪਿਆਰ ਲੈਂਦੀਆਂ, ਵੱਡੀਆਂ ਹੋ ਦੁੱਖ ਵੰਡ ਲੈਂਦੀਆਂ। ਉਮਰਾਂ ਤੱਕ ਇਹ ਬਣਨ ਸਹਾਰੇ, ਉਮਰਾਂ ਤੱਕ ਇਹ ਬਣਨ ਸਹਾਰੇ, ਇਸ ਵਿੱਚ ਕੋਈ ਸ਼ੱਕ ਨਾ ਭਾਈ, ਇਸ ਵਿੱਚ ਕੋਈ ਸ਼ੱਕ ਨਾ ਭਾਈ। ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ, ਵੇ ਲੋਕੋ ਕਾਹਤੋਂ ਮੁੰਡਾ ਮੁੰਡਾ ਲਾਈ। ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਜਿਸ ਦਿਨ ਵੀ ਕਿਸੇ ਮਹਿਕਮੇ 'ਚ ਆਵਣ, ਮਾਂ ਬਾਪ ਦੀ ਸ਼ਾਨ ਵਧਾਵਣ।
ਇਹੀ ਸਾਰੇ ਦਾਜ ਦੇ ਰੰਗ, ਕਰਦੇ ਮੁੰਡੇ ਵਾਲੇ ਮੰਗ। ਹੁੰਦੀ ਲਾਲਚ ਬੁਰੀ ਬਲਾ, ਫਿੱਕੇ ਪਾ ਦਿੰਦੀ ਸਭ ਚਾਅ। ਹੁੰਦੀ ਲਾਲਚ ਬੁਰੀ ਬਲਾ, ਫਿੱਕੇ ਪਾ ਦਿੰਦੀ ਸਭ ਚਾਅ। ਸਹੁਰੇ ਲਾਲਚੀ ਅਤੇ ਮਲੰਗ, ਮੰਗਣ ਦਾਜ ਤੇ ਕਰਦੇ ਤੰਗ। ਸਹੁਰੇ ਲਾਲਚੀ ਅਤੇ ਮਲੰਗ, ਮੰਗਣ ਦਾਜ ਤੇ ਕਰਦੇ ਤੰਗ।